ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦੇ? ਕਬੂਤਰ ਕਬਾਤਰ ਸੱਟ ਨੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਤੇ ਵਲੌਗ ਆਪਣਾ ਆਇਆ ਨਹੀਂ, ਹੋ ਗਏ ਤਿੰਨ ਚਾਰ ਦਿਨ ਬਾਬਿਓ, ਤੇ ਦੱਸਾਂਗੇ ਵੀ ਕਿਉਂ ਨਹੀਂ ਆਇਆ। ਬਾਕੀ ਖੋਲਦੇ ਆ ਪਹਿਲਾਂ ਸਟੂਡੀਓ ਸਟਾਡੀਓ ਖੋਲਦੇ ਆ, ਫਿਰ ਦੱਸਦੇ ਆ ਤੁਹਾਨੂੰ। ਬੱਚੇ ਗਿੱਜ ਗਏ ਲਗਭਗ, ਸ਼ਾਇਦ ਹੀ ਕੱਢਾਂਗੇ ਅੱਜ, ਦੇਖਦੇ ਆ ਚਲੋ ਕੀ ਬਣਦਾ। ਖੋਲਨੇ ਆ ਪਹਿਲਾਂ ਸਟੂਡੀਓ ਆਪਣਾ। ਤੇ ਬਾਬਿਓ ਵਲੌਗ ਆਪਣਾ ਤਾਂ ਕਰਕੇ ਨਹੀਂ ਆਇਆ, ਦੱਸਦੇ ਆ ਤੁਹਾਨੂੰ ਕਿਉਂ ਨਹੀਂ ਆਇਆ। ਤੇ kite ਲਿਆਏ ਸੀ ਆਪਾਂ ਸੋ ਮੈਨੀ, ਇਹਨਾਂ ਦਾ ਵੀ ਕਰਾਵਾਂਗੇ ਸ਼ੌਂਕ, ਕੋਈ ਦਿੱਕਤ ਨਹੀਂ। ਤੇ ਬਾਕੀ ਗੋਲੀ ਵਾਪਸ ਲਿਆਏ, ਦਿਖਾ ਦੀ ਤੁਹਾਨੂੰ ਗੋਲੀ ਆ ਫਿਰਦਾ ਤੇ ਆ ਫਿਰਦਾ ਕਿਉਂ ਪਹਿਲਾਂ ਵਾਂਦਾ। ਤੇ ਇਹਦੀ ਵੀ ਕਹਾਣੀ ਦੱਸਾਂਗੇ ਕੀ ਬਣਿਆ ਕੀ ਨਹੀਂ, ਤਾਂ ਕਰਕੇ ਵਲੋਗ ਨਹੀਂ ਆਇਆ, ਇਹਦੇ ਕਰਕੇ ਨਹੀਂ ਆਇਆ। ਕੁਛ ਤਾਂ ਕੁਛ ਕੰਮ ਹੋ ਗਿਆ ਸੀ ਆਪਾਂ ਨੂੰ, ਤੇ ਆਂਡੇ ਉਂਡੇ ਬਦਲਤੇ ਸੀ, ਸਾਰਾ ਕੁਝ ਦੱਸਾਂਗੇ ਅੱਜ। ਆਪੇ ਚੱਕਦੇ ਸੀ ਆਂਡੇ, ਤੇ ਬਾਕੀ ਸਾਰਾ ਕੁਝ ਦੱਸਾਂਗੇ ਬਾਬਿਓ। ਇੱਕ ਵਾਰ ਨਿਗਾਹ ਖੁੱਡੇ ਖਾਡੇ ਖੋਲਦੇ ਆ, ਫਿਰ ਕਰਦੇ ਤੁਹਾਡੇ ਨਾਲ ਸ਼ੇਅਰ। ਬਾਬਿਓ ਤੇ ਖੁੱਡੇ ਖੋਲੇ ਨਹੀਂ ਆਪਾਂ, ਤੇ ਦੁਕਾਨ ਤੇ ਰੋਟੀ ਦੇਈ ਇੱਕ ਵਾਰ, ਫਿਰ ਖੋਲਦੇ ਆ ਕੇ ਯਾਰ। ਰੋਟੀ ਰੋਟੀ ਦੇਈ, ਭੁੱਖੇ ਬੈਠੇ ਨੇ ਵਿਚਾਰੇ, ਤਾਂ ਕਰਕੇ ਮੋਟਰਸਾਈਕਲ ਥੱਲੇ ਖੜਾ ਅੱਜ। ਤੇ ਭਾਈ ਲੈ ਗਿਆ ਇੱਕ ਖੜਾ, ਪਤਾ ਨਹੀਂ ਪਤਾ ਨਹੀਂ ਕੌਣ ਖੜਾ ਗਿਆ ਕੌਣ ਨਹੀਂ।
ਖੜਾ ਹੈ,
ਚਲੋ ਦੇਖਦੇ ਆ, ਰੋਟੀ ਦੇ ਕੇ ਆਉਂਦੇ ਆ ਪਹਿਲਾਂ। ਗੋਲੀ ਆਪਣਾ ਖੁੱਲਾ ਹੀ ਹੈ, ਜਦੋਂ ਤਾਂ ਲਿਆਂਦਾ ਬਸ ਖੁੱਲਾ ਹੀ ਫਿਰਦਾ ਇਹ।
ਉਧਰ ਗਿਆ।
ਮੈਂ ਕਿਹਾ ਚੱਲ ਖੁੱਲਾ ਛੱਡਦੇ ਆ, ਕੀ ਪਤਾ ਕੋਈ ਸੁਧਾਰ ਹੀ ਹੋ ਜੇ। ਤੇ ਰਾਤ ਨੂੰ ਬੰਨ ਦਿੰਦੇ ਆ ਫਿਰ, ਇਹਨਾਂ ਕੁੱਤੇ ਭੌਂਕਦੇ ਆ ਗਲੀ ਵਾਲੇ, ਫਿਰ ਉਹਨਾਂ ਨਾਲ ਭੌਂਕਦਾ, ਫਿਰ ਸੌਣ ਨਹੀਂ ਦਿੰਦਾ। ਚਲੋ ਕੋਈ ਨਾ, ਆਪੇ ਫਿਰਦਾ ਰਹੂਗਾ ਯਾਰ। ਚਲੋ ਆਪਾਂ ਚੱਲਦੇ ਆ। ਤੇ ਮਿੱਤਰੋ ਤੇ ਰੋਟੀਆਂ ਤਿਆਰ ਹੋਈ ਜਾਂਦੀਆਂ, ਐਨੇ ਗੋਲੀ ਨੂੰ ਵੀ ਲੈ ਕੇ ਜਾਵਾਂਗੇ ਨਾਲ। ਕਿਉਂ ਕਰਦਾ ਹੈਲੋ ਕਿਉਂ ਜੀ?
ਇੱਧਰ ਲਾ
ਤੇ ਬਸ ਤਿਆਰ ਹੋਈ ਜਾਂਦੀ ਆ, ਫਿਰ ਇਹਨੂੰ ਵੀ ਦੁਕਾਨ ਤੇ ਲੈ ਕੇ ਜਾਵਾਂਗੇ, ਖੁੱਲਾ ਛੱਡ ਦਾਂਗੇ ਉੱਥੇ, ਦਿਖਾਵਾਂਗੇ ਤੁਹਾਨੂੰ ਕਿਵੇਂ ਖੁੱਲਾ ਛੱਡਦੇ ਆ। ਜੀ ਮਿੱਤਰੋ ਜੀ ਪਹੁੰਚ ਗਈ ਦੁਕਾਨ ਤੇ, ਤੇ ਬਸ ਖੁੱਲਾ ਛੱਡਾਂਗੇ ਇਹਨੂੰ। ਜੇ ਹੁਣ ਛੱਡ ਦਾਂਗੇ ਖੁੱਲਾ ਤਾਂ ਪਾਣੀ ਪੀ ਲੂਗਾ, ਸਾਹ ਸਾਹ ਹੋ ਰਿਹਾ, ਤਾਂ ਕਰਕੇ ਥੋੜਾ ਦੇਰ ਰੁਕ ਕੇ ਫਿਰ ਬਾਈ ਪੁੱਛਦਾ ਸੀ ਕਿਹੜੀ ਨਸਲ ਦਾ।
ਕੀ ਪੁੱਛਦਾ ਬਾਈ?
ਹਾਂਜੀ ਬਾਬਿਆਂ ਨੂੰ ਖੁੱਲਾ ਨਹੀਂ ਛੱਡਦੇ ਜੀ, ਰੋਡ ਚੱਲੀ ਜਾਂਦਾ ਤੇ ਐਵੇਂ ਕਿਤੇ ਵਿੱਚ ਜਾ ਕੇ ਉਹਦਾ ਵੀ ਅਗਲੇ ਦੀ ਐਸੀ ਤੈਸੀ ਕਰੂ, ਆਪਦੀ ਵੀ। ਤੇ ਕੌਣ ਖੜਾ ਹੈ? ਗਦੇਲਾ ਖੜਾ ਜੀ।
ਓਏ ਬੰਦਾ।
ਤੇ ਬਾਕੀ ਓਕੇ ਰਿਪੋਰਟਾਂ ਬਾਬੇ, ਬਸ ਘਰੇ ਜਾਣ ਦੀ ਸਲਾਹ ਯਾਰ, ਉਹ ਤਾਂ ਰੋਡ ਚੱਲੀ ਜਾਂਦਾ, ਕੋਈ ਫਾਇਦਾ ਨਹੀਂ, ਤੁਹਾਡੇ ਸਾਹਮਣੇ ਹੀ ਹੈ। ਬਾਕੀ ਆ ਦੇਖੋ, ਤਾਂ ਕਰਕੇ ਕੀ ਫਾਇਦਾ ਐਵੇਂ ਠੰਡ 'ਚ ਐਕਸੀਡੈਂਟ ਹੋ ਜੂ ਕਿਸੇ ਦਾ।
ਹਾਂ ਹੋਇਆ ਹਾਂ।
ਇੰਨੇ ਝੂਠ ਨਾ ਮਾਰਿਆ ਕਰ ਉਸਤਾਦ।
ਲਓ ਜੀ, ਚੋਪੜਾ ਦਾਦਾ ਜੀ ਕਹਿੰਦਾ ਮੈਂ ਜੀ ਪੂਰਾ ਤੇ ਵੀਡੀਓ ਬਣਾਈ ਨਹੀਂ ਪਹਿਲਾਂ।
ਝੂਠ ਮਾਰਦਾ ਯਾਰ ਸਾਰੇ ਯਾਰ।
ਬਹੁਤ ਬਹੁਤ ਸੋਹਣੀਆਂ ਗੱਲਾਂ ਸੁਣਾ ਕੇ ਗਿਆ।
ਇਹ ਪੰਪ ਦੀ ਦੁਕਾਨ ਹੈ।
ਮਿੱਤਰੋ, ਪਤੰਗ ਲੁੱਟਿਆ ਜੀ, ਪਾਟ ਰਹੀ ਹੈ ਸਾਰਾ, ਚੇਪੀਆਂ ਲੱਗੀਆਂ। ਚੱਲ ਜਵਾਕ ਨੂੰ ਦੇ ਦਿੰਨੇ ਆਪਾਂ। ਲੈ ਓਏ, ਲਓ ਜੀ, ਛੱਡਤਾ ਤੇ ਆਪੇ ਚੱਕ ਲੂਗਾ। ਉਹ ਆ ਗਿਆ ਹੈ Goli ਆਪਣਾ ਖੜਾ। ਇਹਦੀ ਵੀ ਹਿਸਟਰੀ ਦੱਸਾਂ ਕੀ ਬਣਿਆ ਕੀ ਨਹੀਂ, ਇਹ ਵਿੱਚ ਹੀ ਰਹਿੰਦੀ ਹੈ। ਤੇ ਬਾਬੇ ਸੌ ਸੂ ਗਏ ਸੀ ਯਾਰ ਆ ਕੇ, ਤੇ ਹੁਣ ਆਇਆ ਕੋਠੇ ਤੇ, ਤੇ ਮੈਂ ਇਹਨੂੰ ਯਾਦ ਆ ਗਿਆ, ਮੈਂ ਕਿਹਾ ਅੱਜ ਦਾ ਵਲੌਗ ਸ਼ੂਟ ਕਰਿਆ ਹੋਇਆ ਮਤਲਬ, ਤਾਂ ਕਰਕੇ। ਤੇ ਬਾਕੀ ਕਰਦੇ ਆ ਤੁਹਾਡੇ ਨਾਲ ਸ਼ੇਅਰ। ਤੇ ਆ ਗਿਆ ਆਪਣਾ ਯਾਰ, ਲੈ ਗਿਆ ਹੈ ਮਿੱਤਰੋ। ਤੇ ਵਾਰੀ ਵਾਰੀ ਡੋਰ ਚੇਂਜ ਕਰੀ ਜਾਂਦੇ ਆ, ਤੇ ਤੰਤ ਬੰਦਿਆਂ 'ਚ ਨਹੀਂ ਹੈਗਾ ਤੇ ਡੋਰਾਂ ਦਾ ਕਸੂਰ ਕਰੀ ਜਾਂਦੇ ਆ। ਤੇ ਬਾਕੀ ਆਪ ਪਤੰਗ ਲਾ ਲਿਆ, ਡੋਰ ਉਹ ਯਾਰ ਪਸੰਦ ਹੀ ਨਹੀਂ ਆਈ। ਤੇ ਬਸ ਚਲੋ ਕੋਈ ਨਾ, ਦੁਬਾਰਾ ਡਾਨੇ ਇਹਨੂੰ ਹੀ। ਇੱਕ ਵੜਤਾ ਸੀ ਉਹਦੇ ਨਾਲ, ਐਵੇਂ ਤਾਂ ਐਵੇਂ ਕੋਈ ਦਿੱਕਤ ਨਹੀਂ, ਪਰ ਟਾਈਮ ਬੜਾ ਲੱਗਦਾ। ਬਸ ਪੇਚਾ ਪਵੇ ਆਪਣਾ ਜਾਵੇ, ਉਹਦਾ ਜਾਵੇ, ਇੱਕ ਕੰਮ ਹੋਵੇ। ਆਪਾਂ ਤਾਂ ਇਹ ਕਹਿੰਦੇ ਆ ਹੈਗੇ ਨਹੀਂ।
ਹੁਣ ਦੇਖੀ ਪਤੰਗ ਕਿੰਨਾ ਵਧੀਆ ਉੱਡੂਗਾ।
ਹੁਣ ਦੇਖਿਓ ਨਾਲ ਦੀ ਨਾਲ ਜਾਊ, ਚੂ ਚੂ ਕਰਦਾ ਗੜਾਚੇ ਦੇਣੇ।
ਜਰਾ
ਹਾਂ ਸੱਚ, ਬਾਅਦ ਚ ਬਾਅਦ ਚ ਕਰੂੰਗਾ ਗੱਲ ਤੁਹਾਨੂੰ, ਇੱਕ ਮਿੰਟ ਯਾਦ ਆ ਗਿਆ ਮੈਨੂੰ, ਬਾਅਦ ਚ ਕਰੂੰਗਾ ਗੱਲ।
ਜੱਟ।
ਕਈ ਚੱਲ ਕਰ ਹੀ ਲੈਂਦੇ ਆਪਾਂ। ਕਈ ਬਾਈ ਕਹਿੰਦੇ ਸੀ, ਕਹਿੰਦਾ ਰੀਸ ਕਰਦੇ ਕਰਦੇ ਨੇ, ਫਲਾਣੇ ਕਰਦੇ ਨੇ। ਇੱਕ ਮਿੰਟ ਜਨਰੇਟਰ ਚੱਲੀ ਜਾਂਦਾ ਤੇ ਇੱਕ ਮਿੰਟ ਆਪ ਕਹਿੰਦਾ ਰੀਸ ਕਰਦੇ ਹੋ ਤੁਸੀਂ। ਬਾਈ ਰੀਸ ਕਿਸੇ ਦੀ ਨਹੀਂ ਹੈਗੀ, ਜਿਵੇਂ ਦੇ ਹੈਗੇ ਆ ਹੈਗੇ ਆ ਤੁਹਾਡੇ ਸਾਹਮਣੇ ਬਸ। ਹਾਂਜੀ ਬਾਬਿਓ, ਤੇ ਪਤੰਗ ਕਟਾ ਲਿਆ, ਬਸ ਰੱਖਦੇ ਆ ਹੁਣ ਦਾਣੇ। ਤੇ ਬਾਈ ਰੀਸ ਰੂਸ ਵਾਲੀ ਕੋਈ ਗੱਲ ਨਹੀਂ, ਜਿਵੇਂ ਦੀ ਆਪਣਾ ਤੋਂ ਵਲੋਗ ਬਣਦਾ ਮਾੜਾ ਚੰਗਾ ਆਪਾਂ ਬਣਾ ਕੇ ਪਾ ਦਿੰਨੇ ਆ, ਕੋਈ ਦਿੱਕਤ ਨਹੀਂ, ਰੀਸ ਰੂਸ ਨਹੀਂ ਕਰਦੇ ਆਪਾਂ। ਤੇ ਜਿਵੇਂ ਬਣਦਾ ਤੁਹਾਡੇ ਸਾਹਮਣੇ ਹੀ ਆ ਬਾਕੀ। ਤੇ ਬਸ ਕੋਈ ਨਾ, ਛੱਡੋ ਪਰਾਂ। ਤੇ ਬਸ ਦਾਣੇ ਦੂਣੇ ਧਰਦੇ ਆ ਬਾਬਿਓ, ਬਹੁਤ ਟਾਈਮ ਹੋ ਗਿਆ। ਤੇ ਚੋਬਰ ਗਿਆ ਪਤੰਗ ਪਤੰਗ ਲੈਣ ਗਿਆ, ਵੈਸੇ ਤਾਂ ਵਾਧੂ ਪਤੰਗ ਲਿਆਏ ਸੀ, ਦਿਖਾ ਦਈਏ ਤੁਹਾਨੂੰ। ਤੇ ਲਿਆਏ ਸੀ ਲਗਭਗ ਵੱਡੀ ਲਿਆਏ ਸੀ, ਜ਼ਿਆਦਾ ਵੱਡੇ ਵੀ ਨਹੀਂ। ਆ ਡੋਰ ਫਸ ਗਿਆ ਯਾਰ ਪੈਰਾਂ 'ਚ, ਇੱਕੇ ਪੰਗਾ। ਕੋਈ ਨਾ, ਇੱਧਰ ਲਓ ਜੀ। ਤੇ ਪਤੰਗ ਵੈਸੇ ਤਾਂ ਲਿਆਏ, ਬੰਦ ਹੋ ਗਈ ਸੀ, ਸੋਰੀ, ਚਲੋ ਕੋਈ ਨਾ। ਤੇ ਬਾਕੀ ਆ ਦੇਖੋ, ਲੈ ਸੀ ਆਪਾਂ ਪਤੰਗ ਆਪ ਆਪੇ, ਉਹ ਤਾਂ ਹੈਗੇ ਨੇ ਵੀਹ ਪਤੰਗ, ਵੀਹ ਪੱਚੀ ਪਤੰਗ ਤਾਂ ਹੈਗੇ ਨੇ, ਚਲੋ ਕੋਈ ਨਾ। ਤੇ ਹੋਰ ਲੈਣ ਗਏ ਨੇ, ਪਤਾ ਨਹੀਂ ਕੀ ਮਨ ਚਾਹੀਏ ਉਹਨਾਂ ਦੇ। ਚਲੋ ਦੇਖਦੇ ਆ ਕੀ ਕਿੱਥੇ ਗਏ ਨੇ। ਤੇ ਦਾਣਾ ਧਰਦੇ ਆ ਬਾਬੇ ਆਪਾਂ, ਬਸ ਬਹੁਤੀ ਗੱਲਾਂ ਨਹੀਂ ਕਰਦੇ, ਧਰਦੇ ਆ ਦਾਣਾ ਤੇ ਦੱਸਾਂਗੇ ਵੀ ਕਈ ਦਿਨਾਂ ਬਾਅਦ ਵਲੋਗ ਕਿਉਂ ਆਈ ਜਾਂਦਾ। ਤੇ ਬਸ ਹੁਣੀ ਦੱਸਦਾ ਮੈਂ, ਦਾਣਾ ਧਰਦਾ ਇੱਕ ਵਾਰੀ, ਇਹ ਇਹ ਧਰਦਾ, ਇਹ ਖਾ ਲੈਣਗੇ, ਫਿਰ ਹੋਰ ਪਾ ਦੂੰਗਾ, ਨਹੀਂ ਤਾਂ ਫਿਰ ਬਚਾ ਦਿੰਦੇ ਨੇ ਯਾਰ ਬਾਬੇ ਪਿਛਲਾ ਦਾਣਾ। ਤਾਂ ਕਰਕੇ ਦਾਣਾ ਪਾਣੀ ਓਕੇ ਕਰਦੇ ਆ, ਫਿਰ ਕਰਦੇ ਆ ਤੁਹਾਡੇ ਨਾਲ ਗੱਲਬਾਤ।
ਲਓ ਜੀ, ਲਾਈਟ ਲਾਤੀ ਤੇ ਬੱਚਾ ਵੀ ਭੁੱਖਾ ਹੈ ਬਾਬਿਓ, ਇਹ ਇਹ ਬੱਚਾ ਵੀ ਭੁੱਖਾ ਹੈ, ਚੀਂ ਚੀਂ ਕਰੀ ਜਾਂਦਾ ਹੈ। ਚਲੋ ਕੋਈ ਨਾ ਯਾਰ, ਇਹਨਾਂ ਨੂੰ ਬੰਨ੍ਹਿਆ। ਆਏ ਪੁੱਤ, ਆਇਓ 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 ਆਇਓ। ਤੇ ਬਾਬਿਓ, ਪਿਛਲੇ ਵਲੋਗ 'ਚ ਜਿਵੇਂ ਆਪਾਂ Goli ਨੂੰ ਛੱਡ ਆਏ ਸੀ, ਨਾ ਛੱਡਣ ਦੀ ਵੀਡੀਓ ਬਣੀ ਵੀ ਕਿੱਥੇ ਛੱਡ ਕੇ ਆਏ ਆ, ਨਾ ਐਵੇਂ ਦੱਸਿਆ ਵੀ ਤੁਹਾਨੂੰ ਵੀ ਕਿਹਦੇ ਕੋਲ ਛੱਡਿਆ, ਕਿੱਥੇ ਛੱਡ ਕੇ ਆਇਆ, ਕੁਛ ਨਹੀਂ ਦੱਸਿਆ ਸੀ। ਛੱਡ ਕੇ ਆਏ ਬਈ, ਓਹੋ Goli ਯਾਰ, ਉਹ ਕੀ ਕਰੀ ਹੋਣਾ। ਤੇ ਛੱਡ ਆਏ ਸੀ ਬਈ, ਤੇ ਮੇਰਾ ਜੀ ਨਹੀਂ ਕਰਿਆ ਯਾਰ ਵਲੋਗ ਬਣਾਉਣ ਦਾ, ਮੈਂ ਉੱਥੇ ਹੀ ਉਹ ਕਰਤਾ। ਫਿਰ ਯਾਰ ਤੁਹਾਨੂੰ ਪਤਾ ਹੀ ਹੈ, ਪਾਲਿਆ ਹੋਵੇ ਰੀਝਾਂ ਲਾ ਕੇ, ਛੋਟਾ ਹੁੰਦਾ ਮੈਂ ਲਿਆਇਆ ਸੀ। ਇਹਦੀ ਮੇਰੇ ਕੋਲ ਫੋਟੋ ਹੋਊਗੀ ਨਾ, ਉਹ ਵੀ ਚੱਲ ਮੈਂ ਸਾਈਡ ਤੇ ਲਾ ਦੂੰਗਾ, ਵਲੋਗ ਦੇ ਸਾਈਡ ਦੇ ਤੇ ਕਲਿੱਪ ਜੀ ਲਾ ਦੂੰਗਾ, ਕੋਈ ਦਿੱਕਤ ਨਹੀਂ। ਤੇ ਬਾਈ ਯਾਰ ਜਵਾਕਾਂ ਵਾਂਗੂ ਰੱਖਿਆ, ਤਾਂ ਕਰਕੇ ਬਾਬੇ ਯਾਰ ਮੇਰਾ ਜੀ ਜੋ ਹੀ ਯਾਰ ਟੈਨਸ਼ਨ ਹੋਈ ਜਾਏ ਵੀ ਉਹਨੇ ਰੋਟੀ ਪਾਈ ਹੋਊ ਕਿ ਨਹੀਂ ਪਾਈ ਹੋਊ, ਬਈ ਸਹੀ ਫਿਰਦਾ ਹੋਊ ਕਿ ਨਹੀਂ। ਮੈਂ ਤਾਂ ਸਹੀ ਦੱਸਾਂ, ਰਾਤ ਤਾਂ ਸੋਇਆ ਨਹੀਂ ਬਈ, ਉੱਤੋਂ ਹੰਝੂ ਨਿਕਲੇ, ਝੂਠ ਨਹੀਂ ਬੋਲਦਾ ਭਾ, ਜਿਹੜੀ ਗੱਲ ਸੱਚ ਹੈ ਸੱਚ ਹੈ। ਉੱਤੋਂ ਹੰਝੂ ਨਿਕਲੇ ਬਈ, ਬੁਰੇ ਹਾਲ ਯਾਰ। ਮੈਂ ਸੋਚੀ ਜਾਵਾਂ, ਸਾਰਾ ਇਹੀ ਸੋਚੀ ਜਾਵਾਂ ਵੀ ਰੋਟੀ ਪਾਈ ਹੋਊ ਕਿ ਨਹੀਂ ਨਹੀਂ। ਤੇ ਐਵੇਂ ਐਵੇਂ ਕਰਦਾ ਕਰਦਾ ਵੀ ਰਾਤ ਹੋ ਗਈ, ਫਿਰ ਸਵੇਰ ਚੜ੍ਹ ਗਈ, ਲੰਘ ਗਿਆ ਦਿਨ, ਉਹ ਤਾਂ ਲੰਘ ਗਿਆ ਜਦੋਂ ਛੱਡ ਕੇ ਆਏ ਸੀ ਇਹਨੂੰ। ਫਿਰ ਕੋਚ ਸਾਹਿਬ ਆਪਣਾ ਗਿਆ, ਦੁਕਾਨ ਕੋਲ ਛੱਡਿਆ ਸੀ, ਤੇ ਕੋਚ ਸਾਹਿਬ ਨਾ ਜਿੱਥੇ ਛੱਡਿਆ ਸੀ ਸਿੱਧਾ ਹੀ ਗਿਆ, ਉਹਨਾਂ ਕੋਲ ਗਿਆ, ਦੇਖਿਆ ਵੀ ਐਂ ਬੈਠਾ। ਉਹ ਮੈਨੂੰ ਫੋਨ ਆਇਆ, ਕਹਿੰਦਾ ਕਾਰਤਿਕ ਐਵੇਂ ਕਰਕੇ ਐਵੇਂ ਆ ਵੀ ਐਵੇਂ ਬੈਠੇ ਯਾਰ, ਕਹਿੰਦਾ ਸਹੀ ਨਹੀਂ ਹੈ ਵੀ ਜਿਵੇਂ ਜੀ ਜਿਹਾ ਨਹੀਂ ਲੱਗਿਆ ਹੋਇਆ। ਇਹਦਾ ਵੀ ਕਿਉਂ ਜੀ ਲੱਗਦਾ ਯਾਰ, ਉਰੇ ਰਹਿੰਦਾ, ਘਰ ਤਾਂ ਘਰ ਹੁੰਦਾ ਪੁਰਾਣਾ, ਤਾਂ ਕਰਕੇ। ਤੇ ਮੈਂ ਤਾਂ ਕਿਹਾ ਵੀ ਮੈਂ ਤਾਂ ਵਾਪਸ ਲੈ ਕੇ ਆਉਣਾ। ਫਿਰ ਮੈਂ ਗਿਆ ਵਾਪਸ ਲੈ ਆਇਆ ਇਹਨੂੰ, ਲੈ ਫਿਰ ਆ ਬੈਠਾ ਤੁਹਾਡੇ ਸਾਹਮਣੇ। ਤੇ ਛੱਡਿਆ, ਛੱਡ ਕੇ ਬਾਬੇ ਪਤਾ ਕਿਉਂ ਆਏ ਸੀ? ਮੈਨੂੰ ਤਾਂ ਐਂ ਸੀ ਚੱਲ ਛੱਡ ਦਿੰਦਾ, ਉਹ ਖੁੱਲ੍ਹੀ ਥਾਂ ਹੈ ਰੋਨਾ ਉਹਨਾਂ ਕੇ, ਮੈਂ ਕਿਹਾ ਚੱਲ ਫਿਰਦਾ ਰਹੂਗਾ। ਪਰ ਯਾਰ ਉੱਥੇ ਕੇਅਰ ਨਹੀਂ ਹੈਗੀ ਯਾਰ, ਕੇਅਰ ਸਭ ਤੋਂ ਵੱਡੀ ਹੈ, ਕੇਅਰ ਨਹੀਂ ਹੈਗੀ ਉੱਥੇ। ਚਲੋ ਮੈਂ ਕਿਹਾ ਯਾਰ ਮਨ ਹੀ ਨਹੀਂ ਮੰਨਿਆ ਯਾਰ, ਪਹਿਲੀ ਗੱਲ ਤਾਂ ਛੱਡਿਆ ਨਹੀਂ ਜਾਂਦਾ ਯਾਰ, ਹੁਣ ਰੱਖ ਲਿਆ ਇੱਕ ਵਾਰੀ ਯਾਰ, ਦੋ ਸਾਲ ਹੋ ਗਏ ਇਹਨੂੰ, ਦੋ ਸਾਲ ਹੋ ਗਏ, ਹਾਂ, ਦੋ ਸਤਾਈ ਤਰੀਕ ਨੂੰ ਹੋਇਆ ਸੀ, ਜਿਸ ਦਿਨ ਛੱਡਿਆ ਸੀ ਬਾਬਿਓ ਉਸ ਦਿਨ ਹੀ ਇਹਨੂੰ ਲੈ ਕੇ ਆਏ ਸੀ, ਮੈਨੂੰ ਤਰੀਕ ਯਾਦ ਸੀ, ਉਸ ਦਿਨ ਹੀ ਲੈ ਕੇ ਆਏ ਸੀ। ਚਲੋ ਕੋਈ ਨਾ, ਤੇ ਛੱਡਿਆ ਨਹੀਂ ਜਾਂਦਾ ਯਾਰ ਬਾਬੇ, ਪੁੱਤਾਂ ਵਾਂਗੂ ਪਾਲਿਆ ਹੋਵੇ ਹੈ ਕਿ ਨਹੀਂ, ਤੇ ਛੱਡਿਆ ਨਹੀਂ ਜਾਂਦਾ ਯਾਰ। ਊਂ ਕਈ ਵਾਰੀ ਦੰਦ ਮਾਰ ਜਾਂਦਾ, ਦੰਦ ਕਿਉਂ ਮਾਰ ਜਾਂਦਾ ਯਾਰ, ਕੋਈ ਚੀਜ਼ ਪਈ ਹੋਵੇ। ਊਂ ਜਦੋਂ ਦਾ ਲਿਆਏ ਆ ਖੁੱਲ੍ਹਾ ਫਿਰਦਾ ਐ, ਸੰਗਲ ਰਾਤ ਨੂੰ ਪਾਉਂਦੇ ਹਾਂ, ਕਿਉਂ ਪਾਉਂਦੇ ਹਾਂ? ਗਲੀ 'ਚ ਆਪਣੇ ਕੁੱਤੇ ਨੇ, ਉਹ ਭੌਂਕਦੇ ਫਿਰ ਉਹਨਾਂ ਕਰਕੇ ਭੌਂਕਦਾ, ਫਿਰ ਨੀਂਦ ਖਰਾਬ ਹੁੰਦੀ ਹੈ ਘਰਦਿਆਂ ਦੀ, ਤਾਂ ਕਰਕੇ ਜਦੋਂ ਬੰਨ੍ਹਦੇ ਫੇਰ ਨਹੀਂ ਭੌਂਕਦਾ ਇਹ, ਤਾਂ ਕਰਕੇ ਹੋਰ ਕੋਈ ਦਿੱਕਤ ਨਹੀਂ ਬਾਬਿਓ। ਤੇ ਹੁਣ ਵਲੋਗ ਆਇਆ ਕਰਨਗੇ, ਵਲੋਗ ਮੈਂ ਤਾਂ ਨਹੀਂ ਪਾਉਂਦਾ ਬਾਬਿਓ, ਕੋਈ ਕੰਟੈਂਟ ਹੁੰਦਾ ਨਹੀਂ ਆਪਣੇ ਕੋਲ, ਠੀਕ ਹੈ। ਬੱਚੇ ਗਿੱਝ ਗਏ ਜਿਹੜੇ ਆਪਾਂ ਤਿੰਨ ਕੱਢਿਆ ਕਰਦੇ, ਤਿੰਨੇ ਦੇ ਤਿੰਨੇ ਗਿੱਝ ਗਏ, ਹੁਣ ਕੀ ਫਾਇਦਾ ਐਵੇਂ ਕੱਢੇ ਦਾ, ਤਾਂ ਕਰਕੇ। ਤੇ ਬਸ ਊਂ ਤਾਂ ਵੀਡੀਓ ਲੈ ਕੇ ਆਇਆ ਕਰਾਂਗੇ ਤੁਹਾਡੇ ਵਾਸਤੇ ਕੋਈ ਨਾ ਕੋਈ ਕਮੈਂਟ, ਜਿਵੇਂ ਆ ਜਾਲ ਰੰਗ ਕਰਨ ਵਾਲਾ ਆਪਣਾ ਬੈਠਾ ਬੈਠਿਆ ਨਹੀਂ ਆ ਪਿਆ, ਆ ਰੰਗ ਜਾਲ ਕਰਨਾ, ਜਿਵੇਂ ਹੋਰ ਦੋ ਤਿੰਨ ਹੈਗੇ ਨੇ ਕੰਮ ਤਾਂ ਵੈਸੇ ਬਹੁਤ ਨੇ, ਹੌਲੀ ਹੌਲੀ ਕਰਾਂਗੇ। ਤੇ ਡੋਰਾਂ ਡੂਰਾਂ ਲਏ, ਪਤੰਗ ਪਤੰਗ ਲਏ, ਖਾਤੇ 'ਚ ਜਮਾਂ ਪੈਸੇ ਉੱਡ ਗਏ ਆਪਣੇ। ਚਲੋ ਕੋਈ ਨਾ, ਬਾਜੀਆਂ ਵੀ ਦਿਖਾਵਾਂਗੇ ਬਾਬੇ ਯਾਰ, ਐਂਟਰੀਆਂ ਭਰਾਂਗੇ ਤੇ ਮੌਕੇ ਤੇ ਦੇਖਾਂਗੇ ਬਾਬੇ ਕੀ ਬਣਦਾ ਕੀ ਨਹੀਂ, ਉਹਦਾ ਮੌਕੇ ਤੇ ਪਤਾ ਲੱਗੂ। ਬਾਕੀ ਬਾਕੀ ਇਹ ਸਟੋਰੀ ਸੀ ਗੋਲੀ ਦੀ, ਤੇ ਜਿਹਨੇ ਪੁੱਤਾਂ ਵਾਂਗੂ ਰੱਖੇ ਹੋਣ ਉਹ ਛੱਡੇ ਨਹੀਂ ਜਾਂਦੇ ਬਾਬੇ, ਉਹ ਗੱਲ ਇੱਥੇ ਮੁੱਕਦੀ ਹੈ ਹੈਗੇ ਨਹੀਂ। ਤੇ ਬਾਕੀਓ ਬਾਕੀ ਬਾਬੇ ਓਕੇ ਰਿਪੋਰਟਾਂ, ਪਾਣੀ ਪੂਣੀ ਭਰਦੇ ਆ। ਤੇ ਸੱਚ ਉਹ ਬਿੱਲੀ ਉਹ ਫੇਰ ਆ ਗਈ, ਉਦੋਂ ਵੀ ਆ ਰਹੀ ਸੀ, ਉਹ ਫੇਰ ਆ ਗਈ, ਉਹ ਟੱਪ ਗਈ, ਉਹ ਉਹ ਰਹੀ, ਉਹ ਦੇਖੋ ਬਾਬਾ ਉਹ ਜਾਂਦੀ। ਇਹ ਤਾਂ ਗੋਲੀ ਖੁੱਲਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਆ ਰਾਤ ਦਾ ਜੱਗ ਪਿਆ ਤੇ ਆਂਡੇ ਉਂਡੇ ਬਦਲਤੇ ਸੀ ਆਪਾਂ ਜੋੜੀ ਦੇ ਥੱਲੇ, ਉਹ ਵੀ ਦੱਸਾਂਗੇ ਤੁਹਾਨੂੰ। ਤੇ ਦਾਣਾ ਦੂਣਾ ਖਾ ਲੈਣ ਤੇ ਇੱਕ ਵਾਰੀ ਫੇਰ ਦੱਸਦੇ ਆ ਓਕੇ ਰਿਪੋਰਟਾਂ ਕਰਕੇ। ਮਿੱਤਰੋ ਤੇ ਛੋਟੇ ਬੱਚੇ ਨੂੰ ਫੀਡ ਕਰਦੀ ਆ, ਵਿਚਾਰਾ ਚੀਂ ਚੀਂ ਕਰੀ ਜਾਂਦਾ, ਭੁੱਖਾ ਨਾ ਸਵੇਰੇ ਫੀਡ ਕਰੀ ਤਾਂ ਕਰਕੇ ਬਾਬੇ। ਤੇ ਆਂਡੇ ਬਦਲੇ ਸੀ, ਦੱਸਦਾ ਮੈਂ ਤੁਹਾਨੂੰ, ਆਹ ਵਾਲੇ ਆਂਡੇ ਬਦਲੇ ਸੀ ਆਹ ਜੋੜੀ ਦੇ। ਚਲ ਦੱਸਦਾ ਇੱਕ ਵਾਰੀ ਫੀਡ ਕਰਦਾ ਮੈਂ। ਲੋ ਜੀ ਬਾਬਿਓ, ਬੱਚਾ ਜਮਾ ਫੀਡ ਕਰਕੇ ਟਿਕਾਤਾ ਤੇ ਜਾਲ ਦੇ ਅੰਦਰ ਹੈ, ਪਿੱਠਾ ਨਾਲ ਲਿਪਟ ਰਿਹਾ ਤਾਂ ਨਹੀਂ ਦਿਖਦਾ। ਲਓ ਦਿਖਾ ਦੇਣਾ ਕੋਈ ਨਾ। ਲੋ ਜੀ, ਤੇ ਜਮਾ ਸੈੱਟ ਕਰਤੀ ਇਹਦੀ ਰਿਪੋਰਟਾਂ। ਤੇ ਆਂਡੇ ਮੈਂ ਦੱਸਦਾ, ਜਿਹੜੀ ਇਹ ਵਾਲੀ ਜੋੜੀ ਦੇ ਸੀ ਪਟਿਆਲੇ ਵਾਲੇ ਦੇ, ਆ ਆ ਪਟਿਆਲੇ ਵਾਲਾ ਆ ਫਿਰਦਾ, ਤੇ ਇਹਦੀ ਕਬੂਤਰੀ ਆ ਫਿਰਦੀ। ਇਹ ਕਿੱਧਰ ਗਈ? ਉਰੇ ਤਾਂ ਹੈ ਨਹੀਂ ਓਏ। ਇਹਦੀ ਕਬੂਤਰੀ ਓਏ ਕਿੱਧਰ ਗਈ? ਕਬੂਤਰੀ ਹੈ, ਕਬੂਤਰੀ ਕਿੱਧਰ ਆ ਬਾਬਿਓ? ਕਬੂਤਰੀ ਗਾਇਬ ਹੋ ਰਹੀ ਆ ਓਏ, ਕਿਵੇਂ ਭੁਲੇਖਾ ਲੱਗੀ ਜਾਂਦਾ। ਇੱਕ ਮਿੰਟ। ਹਾਂਜੀ ਬਾਬਿਓ, ਸੱਚ ਕਬੂਤਰੀ ਦਾ ਪਰਲੇ ਖੁੱਡੇ 'ਚ ਆ, ਮੈਂ ਵੀ ਥੋੜਾ ਦਿਮਾਗ ਪਤਾ ਨਹੀਂ ਕਿੱਥੇ ਜਾ ਰਿਹਾ, ਮੈਂ ਤਾਂ ਡਰ ਗਿਆ ਸੀ, ਮੈਂ ਕਬੂਤਰੀ ਕਿੱਧਰ ਗਈ। ਕਬੂਤਰੀ ਸੱਚ ਆਪਾਂ ਪਰਲੇ ਖੁੱਡੇ 'ਚ ਛੱਡਦੇ ਸੀ ਛੋਟੇ 'ਚ, ਤੇ ਆਹ ਕਬੂਤਰ ਲੱਗਿਆ ਸੀ ਉਹਦੇ ਨਾਲ, ਤੁਹਾਨੂੰ ਪਤਾ ਹੀ ਹੈ, ਉਰੇ ਧਰੇ ਸੀ ਆਂਡੇ ਆ ਟੋਕਰੀ 'ਚ ਜਿੱਥੇ ਖੜਾ ਸੀ ਉਹ, ਤੇ ਆਂਡੇ ਧਰਤੇ ਆਪਾਂ ਇਹ ਜੋੜੀ ਥੱਲੇ, ਜਿਹਨੇ ਆ ਆ ਫਾਂਗਿਆ ਫੜ ਰੱਖਿਆ, ਤੇ ਆਹ ਪਏ ਹੋਣੇ ਆਂਡੇ, ਆਹ ਪਏ ਬਾਬਿਓ। ਤੇ ਬਸ ਧਰਤੇ ਆਂਡੇ, ਦੇਖਦੇ ਆ ਕਦੋਂ ਕੱਢਦੀ ਆ ਬੱਚੇ, ਤੇ ਤਰੀਕ ਵੀ ਨੋਟ ਨਹੀਂ ਕਰੀ, ਪਰ ਚਲੋ ਬਾਕੀ ਪਤਾ ਤਾਂ ਲੱਗ ਜੂਗਾ ਮੈਨੂੰ, ਕੋਈ ਦਿੱਕਤ ਨਹੀਂ ਐਵੇਂ ਦਾ। ਬਾਕੀ ਬਸ ਇਹੀ ਆਪਣੀ ਉਹ ਸੀਗੀ, ਕੀ ਕਹਿੰਦੇ ਆ, ਰਿਪੋਰਟ। ਵਲੋਗ ਨਹੀਂ ਬਣਾਇਆ ਤਾਂ ਕਰਕੇ ਮੈਂ ਕਿਹਾ ਚੱਲ ਦੱਸ ਦਈਏ, ਦੱਸਦਾ। ਤੇ ਬਾਕੀ ਹੋਰ ਕੁਛ ਤਾਂ ਕਰਿਆ ਨਹੀਂ ਵੈਸੇ, ਬਸ ਆਹੀ ਕਰਿਆ, ਆਂਡੇ ਹੀ ਬਦਲੇ ਸੀ ਬਾਬਿਓਂ। ਬਾਕੀ ਬਾਕੀ ਚੱਲ ਕੋਈ ਕੁਛ ਯਾਦ ਆਇਆ ਤਾਂ ਦੱਸ ਦੂੰਗਾ। ਲਓ ਜੀ, ਲੈ ਆਏ ਜੀ ਮੁੰਡੇ ਡੋਰਾਂ ਤੇ ਪਤੰਗ ਲਿਆਏ।
ਨਾ ਹੋਰ ਵੀ ਇਹਦੇ ਉੱਪਰ ਹੋ ਗਈ।
ਪਤੰਗ ਪਏ ਸੀ ਵੈਸੇ ਤਾਂ, ਤੇ ਹੋਰ ਲੈ, ਪਤਾ ਨਹੀਂ ਕੀ ਮਨ ਚਾਹੀਏ ਇਹਨਾਂ ਦੇ ਯਾਰ, ਹੋਰ ਲੈ ਡੋਰਾ ਵੀ ਹੋਰ ਲੈ ਲੈ।
ਉਹ ਵੜ ਗਈ ਦੋ ਛੋਟੇ ਜਮਾਂ ਬਰੀਕ ਡੋਰ ਹੈ ਜੀ।
ਚੋਬਰ ਦੇ ਕੰਮ ਨੇ, ਹੋਰ ਕਿਸੇ ਦੇ ਨਹੀਂ। ਇਹਦੇ ਉਂਗਲ ਲਾਈ ਹੋਈ ਹੈ।
ਕੋਈ ਨਹੀਂ, ਆਪਣੀ ਉਂਗਲ ਲੱਗ ਜਾਂਦੀ ਹੈ ਇੱਥੇ ਲੱਗ ਜਾਂਦੀ ਹੈ। ਇਹਨੂੰ ਖੋਲੀ ਕਰਾਂ।
ਤੇ ਪਤੰਗ ਇਹ ਲੈ ਬਾਬਿਓਂ, ਕਰਾਈਏ ਸ਼ੌਂਕ ਤੁਹਾਨੂੰ।
ਜਦ ਤੋਤੇ ਦਾ ਠੀਕ ਨਹੀਂ ਹੋਈ ਵਧੀਆ।
ਲੋ ਜੀ,
ਉਹ ਤੂੰ ਹੀ ਭਰੀ ਹੋਈ ਹੈ ਇਹ ਪਾ ਦੇ ਚ ਵੱਧਦਾ ਹੈ। ਆ ਹੈ ਮੈਂ ਉਹਦੇ ਦਾ।
ਤੇ ਦੋ ਡੋਰਾਂ ਦੋ ਪਈਆਂ, ਉਹ ਪਈਆਂ ਸਾਹਮਣੇ ਤੇ ਇੱਕ ਲੈ ਰੇ, ਇੱਕ ਆ ਪਈ, ਇੱਕ ਇੱਧਰ ਪਈ ਹੋਊਗੀ। ਇੰਨੀ ਡੋਰਾਂ ਪਤਾ ਨਹੀਂ ਕੀ ਕਰਨਗੇ ਜੀ ਕੋਈ।
ਤੋਤੇ ਬਣਦੀ ਹੈ ਜੀ ਉਹ।
ਕੀ ਕਹੀ ਜਾਂਦਾ ਜੀ ਤੋਤੇ ਦਾ।
ਇਹ ਤੋਤੇ ਬਣਦੀ ਹੈ।
ਇਹ ਵਧੀਆ ਹੈ।
ਉਹ ਚੱਕੀ ਆ ਗੱਲ ਹੀ ਬਣ ਗਈ ਪੰਛੀ
ਆ ਕੀ ਹੈ ਓਏ?
ਫੜੀ ਫੜੀ ਆ ਲੈ, ਪੰਛੀ ਬਣਾਈਏ।
ਬਾਬਿਓ ਤੇ ਕੀ ਹੋਇਆ? ਬਿੱਲੀ ਦੀ ਆਵਾਜ਼ ਆਈ ਜਾਂਦੀ ਹੈ ਨਾ। ਕਾਹਨੂੰ ਆਂਦੀਆਂ ਤਾਂ ਹੈਗੀਆਂ ਕੋਠੇ ਤੇ ਆਪਣੇ, ਜਿਸ ਦਿਨ ਅੜ ਗਈਆਂ ਫਿਰ ਉਸ ਦਿਨ ਪੱਕਾ ਇਲਾਜ ਕਰਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਤੇ ਪੈ ਗਏ ਸੀ ਬਾਬਿਓ, ਉਦੋਂ ਦੀ ਪਏ ਸੀ, ਉਹ ਪਤੰਗ ਲਿਆਏ ਸੀ, ਤੁਹਾਨੂੰ ਦਿਖਾਏ ਸੀ। ਤੇ ਇੰਨੇ ਪਤੰਗ ਲਿਆਏ, ਪਤਾ ਨਹੀਂ ਕੀ ਕਰਨਗੇ ਇੰਨੇ ਪਤੰਗਾਂ ਦਾ।
ਦੱਸ ਇਹਨਾਂ ਨੂੰ ਰੀਲ ਚੈੱਕ ਆ, ਰੀਲ ਚੈੱਕ ਕਰੋ ਇਹਨਾਂ ਦੀ,
ਚਲੋ ਕੋਈ ਨਾ। ਹੂੰ ਤੇ ਦੇਖਾਂਗੇ ਐਤਵਾਰ ਦੀ ਬਸੰਤ ਪੰਚਮੀ ਹੈ ਦੋ ਤਰੀਕ ਦੀ, ਵਲੋਗ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਵੀ ਕੀ ਬਣਦਾ ਕਰਦਾ ਮੇਰੇ ਵੀਰੋ। ਬਾਕੀ ਸਪੀਕ ਡੈਕ ਲਾ ਲਾਂਗੇ, ਬੁਫਰ ਬੁਫਰ ਵੀ ਲਾ ਲਾਂਗੇ, ਕਰਾਂਗੇ ਮਨੋਰੰਜਨ ਮਾੜਾ ਮੋਟਾ ਹੈਗੇ।
ਰੀਲ ਚੈੱਕ ਕਰੋ ਆਪਣੀ।
ਤੇ ਰੀਲ ਪਾਤੀ ਆਪਾਂ ਪਤੰਗਾਂ ਦੀ ਪਾਈ ਹੈ। ਆਪਣਾ ਚੈਨਲ, ਚੈਨਲ ਨਹੀਂ ਪੇਜ, ਸੌਰੀ, ਪੇਜ ਦਾ ਨਾਮ ਹੈਗਾ ਇੰਸਟਾ ਤੇ Shonki yaar, ਕੱਲਾ Shonki yaar। ਬਾਕੀ ਸਾਈਡ ਤੇ ਮੈਂ ਉਹ ਲਿਖ ਦੂੰਗਾ, ਕੋਈ ਦਿੱਕਤ ਨਹੀਂ, ਉੱਤੇ ਜਾ ਕੇ ਕਰ ਲਓ ਫੋਲੋ ਆਪਾਂ ਨੂੰ। ਤੇ ਬਾਬੇ ਦਾਣੇ ਧਰਤੇ ਸੀ ਚੋਬਰ ਨੇ, ਤੇ ਤਾਰ ਵੀ ਟੁੱਟ ਗਈ ਸੀ ਬਾਬੇ ਨੂੰ, ਦੁਬਾਰਾ ਇਹਦੀ ਉਹ ਕਰੀ ਆ। ਦੇਖੋ ਦੂਜੀ ਟੇਪ ਲਾਈ ਯਾਰ, ਦੂਜੀ ਤਾਂ ਹੈ ਨਹੀਂ ਸੀ ਕਾਲੀ।
ਸਿੱਪਿਆਂ ਦਾ ਪੁੱਤ ਕਹਿਰ ਕਰੀ ਜਾਂਦਾ,
ਤੇ ਦਾਣੇ ਦੂਣੇ ਧਰਤੇ ਸੀ ਫੁੱਲ ਸਾਰੇ ਖਾ ਕੇ ਤੇ ਉੱਤੇ ਬੈਠੇ ਤੇ ਥੱਲੇ ਤੇ ਪਾਣੀ ਪਾਣੀ ਭਰਤਾ ਸੀ, ਪਾਣੀ ਭਰਤਾ ਮੇਰੇ ਵੀਰੋ।
ਧੁੰਦ ਹੋ ਰਹੀ ਹੈ ਜਮਾ ਉੱਠ ਵਾਲੀ। ਕੱਲ ਬਦਲ ਲਾਂਗੇ,
ਤੇ ਰਿਪੋਰਟਾਂ ਕਰਤੇ ਓਕੇ ਤੁਹਾਨੂੰ। ਤੇ ਬਾਕੀ ਤੋਂ ਦੇਤੀ ਸੀ ਖਬਰ ਤੁਹਾਨੂੰ, ਤੇ ਉਹ ਬੰਦ ਹੋ ਜਾਂਦੀ ਹੈ ਵੀਡੀਓ, ਹੱਥ ਲੱਗ ਪੈਂਦਾ। ਚਲੋ ਕੋਈ ਨਾ। ਤੇ ਤੁਹਾਨੂੰ ਬਾਕੀ ਰਿਪੋਰਟ ਦੇਤੀ ਸੀ ਮੈਂ, ਆਂਡੇ ਬਦਲੇ ਸੀ ਜਿਸ ਦਿਨ ਵਲੋਗ ਨਹੀਂ ਬਣਾਇਆ, ਆਂਡੇ ਉਂਡੇ ਬਦਲੇ ਸੀ, ਕਰੀਆਂ ਸੀ ਰਿਪੋਰਟਾਂ ਓਕੇ। ਬਸ ਹੁਣ ਜਿਹੜੇ ਨਵੇਂ ਬੱਚੇ ਨੇ ਆਪਣੇ ਦੋ, ਦੇਖਦੇ ਆ ਦਾਣੇ ਖਾਏ ਆ ਕਿ ਨਹੀਂ। ਉਹ ਉਹ ਤਾਂ ਚੁਗਣ ਲੱਗ ਗਏ ਮਾੜਾ ਮੋਟਾ, ਬਸ ਫੀਡ ਫੂਡ ਕਰ ਦਿੰਦੇ ਆ, ਫਿਰ ਵੀ ਯਾਰ ਜਾਨ ਜੂਨ ਆਊਗੀ ਫੇਰ ਹੀ ਬਣੂਗੀ ਗੱਲ।
ਡਾਵਾਂਗੇ ਸਵੇਰੇ ਇਹਨਾਂ ਨੂੰ ਦੁਬਾਰੇ,
ਤੇ ਚੋਪਰ ਕੱਢ ਲਿਆ, ਪੱਠੀ ਚੈੱਕ ਕਰੋ ਬਾਕੀ ਆਪਣੀ,
ਡਾਵਾਂਗੇ ਇਹਨਾਂ ਨੂੰ ਸਵੇਰੇ ਦੁਬਾਰੇ ਯਾਰ, ਕੱਢਾਂਗੇ।
ਇਹ ਕੋਈ ਕਰੂਗੀ ਚਮਤਕਾਰ ਬਾਬਿਓ। ਤੇ ਚਲੋ ਦੇਖਦੇ ਆ ਕੀ ਕਰੂਗੀ ਕੀ ਨਹੀਂ, ਉਹ ਤਾਂ ਮੌਕੇ ਤੇ ਪਤਾ ਲੱਗੂ। ਗਰਮੀਆਂ 'ਚ ਤਾਂ ਦਸ ਵਜੇ ਗੋਲ ਹੋਣ ਲੱਗ ਗਿਆ ਆਪਣੇ ਕਬੂਤਰ, ਉਹ ਵੀ ਪਤਾ ਲੱਗੂਗਾ ਹੈ ਕਿ ਨਹੀਂ। ਤੇ ਬਾਕੀ ਕੀ ਖਿਆਲ ਹੈ ਤੇਰੇ?
ਜਮਾ ਓਕੇ।
ਤੇ ਬਾਕੀ ਫੀਡ ਕਰਦੇ ਆ, ਥੱਲੇ ਜਾਂਦੇ ਆ ਅੱਜ ਨਾ, ਸੈੱਟ ਨਹੀਂ ਆਦਾ ਸਰੀਰ ਨਾ, ਸਵੇਰ ਦੇ ਨਹਾਤੇ ਆ ਧੋਤੇ ਆ, ਕੁਛ ਨਹੀਂ ਕਰਿਆ, ਤੁਹਾਡੇ ਸਾਹਮਣੇ ਹੀ ਆ ਜਿਹੜੇ ਹੈਗੇ ਆ ਕਿ ਨਹੀਂ। ਬਾਕੀ ਠੀਕ ਹੈ, ਰਿਪੋਰਟਾਂ ਓਕੇ ਆ ਕੀ।